ਅੱਜ ਅਸੀਂ ਪਹੁੰਚ ਗਏ ਹਾਂ ਜੀ ਸਰਸ ਮੇਲਾ ਅੰਮ੍ਰਿਤਸਰ ਦੇ ਵਿੱਚ। ਇਹ ਰਣਜੀਤ ਐਵਨਿਊ ਦੇ ਵਿੱਚ ਲੱਗਿਆ ਹੋਇਆ, ਦੁਸਹਿਰਾ ਗਰਾਊਂਡ ਦੇ ਵਿੱਚ, ਤੇ ਬਹੁਤ ਵੱਡੇ ਲੈਵਲ ਦਾ ਮੇਲਾ, ਤਕਰੀਬਨ 300 ਤੋਂ ਪਲੱਸ ਜਿਹੜੀਆਂ ਸਟਾਲਸ ਹੈ ਜੀ ਇੱਥੇ। ਸਾਨੂੰ ਜਿਹੜੀ 279 ਨੰਬਰ ਸਟਾਲ ਮਿਲੀ ਹੈ ਤੇ ਬਹੁਤ ਸਾਰੇ ਪ੍ਰੋਡਕਟ ਲੈ ਕੇ ਪਹੁੰਚੇ ਹਾਂ ਆਰਗੈਨਿਕ ਦੇ ਵਿੱਚ। ਜਿਵੇਂ ਤੁਸੀਂ ਜਾਣਦੇ ਹੋ, ਖਪਲੀ ਵੀਟ ਦੇ ਬਿਸਕੁਟ, ਇਹਦੇ ਵਿੱਚ ਅਸੀਂ ਸ਼ੱਕਰ, ਮਿਸ਼ਰੀ ਤੇ ਨਮਕੀਨ ਬਿਸਕੁਟ ਅਸੀਂ ਲੈ ਕੇ ਆਏ ਹਾਂ। ਫਿਰ ਉਹ ਤੋਂ ਬਾਅਦ ਚਾਹ ਮਸਾਲਾ ਸਾਡੇ ਕੋਲੇ ਜੀ, ਬਿਲਕੁਲ ਕੁਆਲਿਟੀ ਵਾਈਜ਼ ਬਹੁਤ ਵਧੀਆ ਕੁਆਲਿਟੀ ਲੈ ਕੇ ਆਏ ਹਾਂ ਅਸੀਂ। ਤੇ ਦਹੀਂ ਮਸਾਲਾ, ਫਿਰ ਐਸਿਡ ਰਿਲੀਫ ਚੂਰਨ, ਦੇਸੀ ਮੂੰਗੀ ਲੈ ਕੇ ਆਏ ਹਾਂ, ਬਿਲਕੁਲ ਪਿਓਰ ਆਰਗੈਨਿਕ ਜੀ। ਤੇ ਸੁਹਿੰਜਣੇ ਦਾ ਪਾਊਡਰ, ਸ਼ੱਕਰ ਕੋਟਡ ਸੌਂਫ ਹੈ, ਆਰਗੈਨਿਕ ਪਿਓਰ ਗੁੜ ਹੈ ਜੀ ਆਪਣਾ, ਬਿਲਕੁਲ ਬਿਨਾਂ ਕਿਸੇ ਕੈਮੀਕਲ ਤੋਂ ਤਿਆਰ ਕੀਤਾ ਹੋਇਆ। ਕੋਲਡ ਪ੍ਰੈਸ ਤੇਲ ਹੈ ਸਾਡੇ ਕੋਲੇ ਤੇ ਮਿੱਠੇ ਨਿੰਬੂ ਦਾ ਅਚਾਰ ਲੈ ਕੇ ਆਏ ਜੀ, ਕੋਈ ਪ੍ਰੀਜ਼ਰਵੇਟਿਵ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਕਲਰ ਨਹੀਂ, ਕੋਈ ਸਿਰਕਾ ਨਹੀਂ। ਮਿਕਸ ਵੈਜੀਟੇਬਲ ਦਾ ਅਚਾਰ ਹੈ ਜੀ। ਸਾਰੇ ਸਾਰੇ ਹੋਮਮੇਡ ਪ੍ਰੋਡਕਟ ਹੈ ਜੀ ਸਾਡੇ, ਤੇ ਜ਼ਰੂਰ ਪਹੁੰਚੋ। 279 ਨੰਬਰ ਸਟਾਲ ਹੈ ਜੀ, ਰਣਜੀਤ ਐਵਨਿਊ ਦੇ ਵਿੱਚ ਲੱਗਿਆ ਹੋਇਆ ਜੀ ਮੇਲਾ। ਸੋ।